ਮਾਨ ਜੋ ਸ਼੍ਰੀਮਤੀ ਬਸਲਾ ਗੁਫਤਾ ਆਈਪੀਐਸ ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਨ ਤਹਿਤ ਜੋ ਲੁੱਟਾਕੂਆਂ ਅਤੇ ਚੋਰੀਆਂ ਦੀ ਕਾਫੀ ਵਾਰਦਾਤਾਂ ਵਧ ਰਹੀਆਂ ਸੀ ਉਹਨਾਂ ਨੂੰ ਨੱਥ ਪਾਉਣ ਦੀ ਜਿਹੜੀ ਮਨਛਾ ਦੇ ਨਾਲ ਮੁਹਿੰਮ ਚਲਾਈ ਗਈ ਸੀ ਉਹਦੇ ਤਹਿਤ ਬੇਗੋਲ ਪੁਲਿਸ ਵੱਲੋਂ ਤਿੰਨ ਜਿਹੜੇ ਹੈ ਦੋਸ਼ੀ ਅਮਨਦੀਪ ਸਿੰਘ ਨਵਨੀਤ ਸ਼ਰਮਾ ਤੇ ਲਵਪ੍ਰੀਤ ਰਿਸ਼ਕਾਲੂ ਇਹ ਜਿਹੜੇ ਗ੍ਰਿਫਤਾਰ ਕੀਤੇ ਗਏ ਆ ਇਹਨਾਂ ਨੇ ਸਾਡੇ ਬਿਕਵਾਲ ਇਲਾਕੇ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਇਹ ਐਕਟਿਵ ਸੀਗੇ ਤੇ ਇੱਥੇ ਇਹ ਹੰਟਾਹਾਂ ਕਰਦੇ ਸੀ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਸਾਡੇ ਇੱਕ ਕੇਸ ਰਿਸਟਰ ਹੋਇਆ ਸੀ ਜਿਹਦੇ ਵਿੱਚ ਕਾਫੀ ਉਹ ਨਿਊਜ਼ਪੇਪਰਸ ਦੇ ਵਿੱਚ ਵੀ ਹਾਈਲਾਈਟ ਹੋਇਆ ਸੀ ਅਕਬਰਪੁਰ ਤੋਂ ਜਿਹੜਾ ਆਟੋ ਚਾਲਕ ਸੀ ਉਹਦੇ ਇਹਨਾਂ ਨੇ ਤੇਜ਼ ਤਰ੍ਹਾਂ ਹਥਿਆਰ ਨਾਲ ਵਾਰ ਕਰਕੇ ਉਹਦੇ ਤੇ ਤੇ ਉਹਦਾ ਜਿਹੜਾ ਹੈਗਾ ਪੈਸੇ ਅਤੇ ਮੋਬਾਈਲ ਖੋਇਆ ਸੀ ਉਹ ਵੀ ਜਿਹੜਾ ਸਾਨੂੰ ਬਰਾਮਦ ਹੋ ਗਿਆ ਅਤੇ ਜਿਹੜੀ ਸਾਡੀ ਇਹ ਵਾਰਦਾਤ ਵੀ ਟ੍ਰੇਸ ਹੋ ਗਈ ਹੈ ਉਸ ਤੋਂ ਇਲਾਵਾ ਜਿਹੜੀਆਂ ਕੁਝ ਬਾਦਦਤਾਂ ਜਿਹੜੀਆਂ ਇਹਨਾਂ ਨੇ ਹੋਰ ਬਣੀਆਂ ਜਿਹੜੀਆਂ ਰਜਿਸਟਰ ਨਹੀਂ ਹੋਈਆਂ ਸੀਆਂ ਬੁਕੌਂਟ ਰਿਪੋਰਟਡ ਨਹੀਂ ਹੋਈਆਂ ਸੀ ਉਹ ਵੀ ਅਸੀਂ ਕਾਫੀ ਇਹਨਾਂ ਨੂੰ ਟ੍ਰੇਸ ਕੀਤੀਆਂ ਅਤੇ ਹੁਣ ਇਹ ਜਿਹੜਾ ਅਸੀਂ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਹਾਂ ਤਾਂ ਜੋ ਜਿਹੜੀ ਇਹਨਾਂ ਦੀ ਅਗਲੇਰੀ ਵੀ ਹੋਰ ਕੋਸ਼ਿਸ਼ ਕੀਤੀ ਜਾ ਸਕੇ ਉਹਨਾਂ aí ਨਾ ਅਤੇ ਇਹਨਾਂ ਪਾਸੋਂ ਜਿਹੜੀਆਂ ਹੋਰ ਵੀ ਕੀਤੀਆਂ ਹੋਈਆਂ ਬਾਦਦਤਾਂ ਬਾਰੇ ਪਤਾ ਲੱਗ ਸਕੇ ਹੋਂ ਤੱਕ ਕਿੰਨੀਆਂ ਵਾਰਤਾ ਤਾਂ ਹੋਈਆਂ ਸੀ ਤੇ ਕਿੰਨੀਆਂ ਵਾਰਤਾ ਚ ਚੋਸ ਕਰਨ ਹਿੰ ਤਾਂ ਕਾਫੀ ਵਾਰਤਾ ਤਾਂ ਹੋ ਚੁੱਕੀਆਂ ਆ ਜੀ ਪਿੱਛੇ ਜੇ ਤਾਂ ਲਗਾਤਾਰ ਇੱਕੋ ਹੀ ਦਿਨ ਦੇ ਵਿੱਚ ਇੱਕ ਸਮੇਂ ਦੇ ਵਿੱਚ ਉਹ ਤਿੰਨ ਚਾਰ ਵਾਰਤਾ ਹੋਈਆਂ ਸੀਗੀਆਂ ਉਹਦੇ ਵਿੱਚੋਂ ਵੀ ਇਹਨਾਂ ਨੇ ਮੰਨੀਆਂ ਹੈਗੀਆਂ ਵਾਰਤਾ ਤਾਂ ਕੀਤੀਆਂ ਤੇ ਜਿਹੜੀਆਂ ਉਸ ਤੋਂ ਇਲਾਵਾ ਕੁਝ ਪਲਾਥ ਏਰੀਆ ਦੇ ਵਿੱਚ ਵੀ ਇੱਕ ਦੋ ਵਾਰਤਾ ਹੋਈਆਂ ਸੀਗੀਆਂ ਉਹ ਵੀ ਇਹ ਮੰਨ ਰਹੇ ਹੈਗੇ ਕਿ ਕੀਤੀਆਂ ਹੈਗੀਆਂ ਬਾਕੀ ਇਹਨਾਂ ਦੀ ਹਜੇ ਢੰਗਾਈ ਨਾ ਪੁਸ਼ਟੀ ਕਰਦੇ ਪਹਿਲਾਂ ਵੀ ਇਹਨਾਂ ਦੇ ਕੋਈ ਮੁਕੱਦਮਾ ਦਰਜ ਹੈਗਾ ਪਹਿਲਾਂ ਇਹਨਾਂ ਦੇ ਵਿੱਚ ਇੱਕ ਅਮਨਦੀਪ ਸਿੰਘ ਜਿਹੜਾ ਹੈਗਾ ਉਹਦੇ ਤੇ ਪਹਿਲਾਂ ਮੁਕੱਦਮਾ ਦਰਜ ਹੈਗਾ ਤੇ ਦੂਸਰੇ ਜਿਹੜੇ ਹੈਗੇ ਆ ਉਹ ਹਜੇ ਪਹਿਲਾਂ ਉਹਨਾਂ ਤੇ ਕੋਈ ਕੇਸ ਸਟਾਰ ਨਹੀਂ ਸੀ ਮੱਕੀ ਫੇਰ ਵੀ ਇਹਨਾਂ ਦੀ ਜਿਹੜੀ ਆ ਪੂਰੀ ਇਹਦੀ ਜਾਂਚ ਕਰ ਰਹੇ ਜਿਹੜੇ ਲੱਗਦਾ ਹੈ ਕਿ ਆਹ ਖਿਆਰ ਬਰਤਨ ਹੈ ਸੀ ਕਿ ਉਹ ਕੋਈ ਬ੍ਰਾਂਡ ਹੋਵੇ ਇਹਨਾਂ ਦੇ ਦੱਤਰ ਸੀਗਾ ਜੀ ਦੱਤਰ ਬ੍ਰਾਂਡ ਹੋ ਗਿਆ ਇਹਨਾਂ ਦੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਡੇਨਿਕ ਸਵੇਰਾ ਟੀਵੀ YouTube Facebook इंस्टाग्राम एक्स और व्हाट्सएप चैनल पर देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर